ਕਟੂ ਮਾਲਾ ਗਾਂਧੀਆ ਬੰਦਾ ਅੰਦਰ ਲਾਈ ਜਾਂਦਾ ਆਪਦਾ ਹਾਉਟੂ ਬਾਰਕ ਟੈਟੋ ਗ੍ਰੇਡਰ ਵੀ ਆਲੂ ਵਾਲਾ ਗ੍ਰੇਡਰ ਆ ਵੀ ਗਵਾਰਕ ਕਿਵੇਂ ਕਰਦਾ ਕਿਵੇਂ ਕੰਮ ਕਰਦਾ ਲੋ ਜੀ ਸਵਾਗਤ ਹੈ ਕੋ ਨਵੀਂ ਵੀਡੀਓ ਦੇ ਵਿੱਚ ਵੀ ਦੱਸਿਓ ਵੀ ਗ੍ਰੇਡਰ ਕਿਵੇਂ ਕੰਮ ਕਰਦਾ ਕਿਵੇਂ ਨਹੀਂ ਕਰਦਾ ਆਪਾਂ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਜਿਹੜੇ ਵੀਰਪਰਾਏ ਚੀਜ਼ ਨੂੰ ਬਾਤਰਾ ਚਾਹੁੰਦੇ ਆ ਉਹਨਾਂ ਲਈ ਸੌਖਾ ਹੋ ਜੂ ਹੈ ਨਾ ਬਾਕੀ ਤੁਸੀਂ ਵੀ ਦੱਸੋ ਵੀਡੀਓ ਤੁਹਾਨੂੰ ਸਲੋ ਕਰਕੇ ਦਿਖਾਵਾਂਗੇ ਪਰ ਉਹ ਥੋੜੀ ਜਿਹੀ ਉਹ ਚ ਬਾਜ ਬਦਲ ਜੂਗੀ ਆਪਣੀ ਪਰ ਵੈਸੇ ਹੈ ਸਾਧ ਤੋਂ ਵਧੀਆ ਜਿਹੜੀ ਬਾਜ ਤਾਂ ਬਹੁਤ ਜ਼ਿਆਦਾ ਸ਼ਾਂਤੀ ਕਰਨੀ ਬਹੁਤ ਸੌਖੀ ਹੋ ਜਾਂਦੀ ਆ ਟਾਈਮ ਨਹੀਂ ਲੱਗਦਾ ਜ਼ਿਆਦਾ ਜਿਵੇਂ ਟਰਾਲੀ ਜੀ ਭਰਿਆ ਬੋਰੀਆਂ ਬੋਰੇ ਕੁਮਰੇ ਭਰੀਆਂ ਪਈਆਂ ਨੇ ਉਹਵੇਂ ਲਿਆ ਕੇ ਸਿੱਧੀਆਂ ਇੱਥੇ ਛੱਡ ਦਿੰਦੀਆਂ ਟੋਏ ਤੇ ਚ ਸਾੜੀ ਦਾ ਐਂਟਰੀ ਦੇ ਵਿੱਚ ਇੱਥੇ ਰੱਖ ਦਿੰਦੀਆਂ ਨੇ ਤੋ ਵਾਜਾ ਆਲੂ ਆਦੇ ਵੀ ਪਟਾਡੇ ਚੱਲਦੀ ਜਾਂਦਾ ਹੈ ਇੰਡਨ ਦੇ ਨਾਲ ਚੱਲਦਾ ਕੰਮ ਸਾਰਾ ਸਸਤਾ ਪਟੇਲਾ ਆਦੇ ਵੀ ਗਾਂਢੇਗਾ ਜਾਈ ਜਾ ਰਹੇ ਆ ਇਹ ਇੰਡਾ ਲੱਗਿਆ ਹੋਇਆ ਆ ਪਤਲਾ ਵੀ ਆਦਿਆ ਵੀ ਉਹ ਤਾਂ ਕੱਢ ਕੱਢ ਕੇ ਬੋਰੀਆਂ ਚਾਈ ਜਾਣਾ ਬੋਰੀਆਂ ਦੇ ਵਿੱਚ ਕੱਢ ਕੱਢ ਕੇ ਆ ਗਿਆ ਭਾਈ ਜਾਨਾ ਸਾਰਾ ਸਿਸਟਮ ਜਿਹੜਾ ਕੋਈ ਖਰਾਬ ਹੋਇਆ ਉਹ ਲੇਬਰ ਦੇ ਵਿੱਚੋਂ ਨਾਲ ਜਦ ਕੱਢ ਦੇਣਾ ਜਿਹੜੇ ਆਹ ਜਿਹੜੇ ਕੰਮ ਕਰਨ ਵਾਲੇ ਵੀ ਭਰਾ ਹੁੰਦੇ ਨੇ ਜਿਹੜੇ ਸਾਰੇ ਨਾ ਮੋਟਾ ਫਤਲਾ ਆਲੂ ਆ ਆਦਿਆ ਵੀ ਪੱਟੇ ਤੋਂ ਤੁਰ ਤੁਰ ਕੇ ਗਾਹ ਨਿਕਾ ਜਿੱਥੇ ਫਤਲਾ ਕਰਨਾ ਤਾਂ ਬਦਲਾ ਹੋਏ ਨੇ ਜਿੱਥੇ ਮੋਟਾ ਆਲੂ ਆ ਤੇ ਮੋਟਾ ਹੈ ਨੇ ਤੇ ਗੋਲੀ ਨੇ ਕੰਨਿਆਂ ਦਾ ਗੋਲੀ ਨਿਕਲ ਜਾਣੀ ਆ ਨਾਲੇ ਰਾਸ਼ਨ 20 ਸੈਜ ਤੇ ਗੋਲੀ ਲਗ ਲਗ ਹੋਈ ਜਾਣੀ ਆ ਆਦਿਆ ਬਾ ਘਟਵਾ ਚ ਪਈ ਜਾਂਦੀ ਆ ਬੋਰੀਆਂ ਚ ਪਈ ਜਾਂਦਾ ਆ ਆਦਿਆ ਵੀ ਕਾ ਬਦਲਾ ਵੀ ਸਾਰਾ ਲੱਗਿਆ ਹੋਇਆ ਆਂਦਾ ਵੀ ਸਾਰਾ ਸੁਣਾ ਦੇ ਸਹੀ ਹੋ ਕੇ ਆਪੇ ਚਾਈ ਜਾਂਦਾ ਬਾਕੀ ਨਾਲ ਨਾਲ ਟੰਡਾ ਵਗੈਰਾ ਹੋਈ ਜਾਂਦਾ ਵਸ ਕੰਡਾ ਹੋ ਕੇ ਬੰਦਾ ਸਾਈਡ ਤੇ ਲਾਈ ਜਾਂਦਾ ਇਹਨਾਂ ਨੂੰ ਕੋ ਖਾ ਹੋ ਗਿਆ ਕਰੰਦ ਵੈਸੇ ਅੱਗੇ ਨਾਲੋਂ ਬਹੁਤ ਵਧੀਆ ਫਰਕ ਪੈ ਗਿਆ ਛਾਂਟੀ ਕਰਨ ਵਾਲਾ ਸਸਤਾ ਮਸ਼ੀਨ ਹੀ ਕਰੀ ਜਾਂਦੇ ਛਾਂਟੀ ਮੋਟਾ ਵੀ ਰਾਸ਼ਨ ਗੋਲੀ ਫਿਰ ਉਹ ਗਰੇਟਰੀ ਕੱਢੀ ਜਾਂਦਾ ਇੱਕ ਛੋਟਾ ਹੁੰਦਾ ਇੱਕ ਥੋੜਾ ਵੱਡਾ ਹੁੰਦਾ ਇਹ ਜਣੇ ਕਿ ਮੰਨ ਕੇ ਚਲੋ ਵੀ 30 ਤੋਂ 35 ਫੋਟਾ ਹੁੰਦਾ ਜਿਹੜਾ ਇਹ ਉਹ ਆ ਇੱਕ ਥੋੜਾ ਉਹ ਤੇ ਇੱਕ ਛੋਟਾ ਹੁੰਦਾ ਉਹਦਾ ਫਰਕ ਹੁੰਦਾ ਥੋੜਾ ਜਿਹਾ ਬੋਰੀ ਬੜੀਆ ਕੱਟੀਆਂ ਲੱਗੀਆਂ ਮੈਂ ਕਿਉਂਕਿ ਬੋਰੀ ਭਰ ਗਈ ਜਦੋਂ ਉਹ ਬਸ ਪਲੇਟ ਆ ਉਹ ਪਲੇਟ ਨੂੰ ਭਰੇ ਪਰ ਇਹ ਕਾਜ ਨਾਲ ਦੂਜੀ ਚ ਡੱਗ ਲਾ ਗਣਾ ਵੀ ਆਦਿਆ ਪੀ ਜਾ ਕੇ ਆਲੂ ਜਾਣਗੇ ਜਿਹੜਾ ਵੀ ਆ ਮੋਟਾ ਬਦਲਾ ਜੋ ਵੀ ਆ ਫਿਰ ਨਾਲ ਰੇੜੀਆਂ ਹੀ ਹੈਗੀਆਂ ਨੇ ਵੀ ਦਾ ਪੂਰਾ ਹੋਏ ਨਾ ਕੰਡਾ ਜਦੋਂ ਮਤਲਬ 50 ਕਿਲੋ ਦੀ ਭਰਤੀ ਵਾਲੇ ਨੇ ਜਦੋਂ 55 ਕਿਲੋ ਜਿਹੜੀ ਵੀ ਕਰਦੇ ਆ ਆਪਾਂ 50 ਦੀ 55 ਜਿਹੜੀ ਵੀ ਕਰਦੇ ਆ ਨਾ ਤੇ ਪੈਸਾ 50 ਦੀ ਹੁੰਦੀ ਆ। ਅਸੀਂ 50 ਦੀ ਕਰਦੇ ਆ। ਚਲੋ 10 20 ਗ੍ਰਾਮ ਉੱਪਰ ਛੱਡਣਾ ਪੈਂਦਾ ਫੋਲਜਾ ਭਰਪੂਰ ਅਗਲਾ ਵਿੱਚ ਗੰਨ ਲੈਂਦਾ। ਤੇ ਉਹਦੇ ਹਿਸਾਬ ਨਾਲ ਆਪਾਂ ਕਹਿੰਦੇ ਆ। ਉਹ ਨਾਲ ਦੇਖੋ ਦੇ ਉੱਤੇ ਡੇਢੀ ਦੇ ਉੱਤੇ ਲੱਦ ਕੇ ਸਾਰਾ ਵੀ ਪੂਰਾ 50 ਕਿਲੋ ਦਾ ਕਰਕੇ ਕੱਟੂ। ਬੰਦਾ ਗਾਂਧੀਆ ਬੰਦਾ ਅੰਦਰ ਲਾਈ ਜਾਂਦਾ ਆਪਦਾ। ਅੰਦਰ ਉਹ ਲੱਗੇ ਹੋਇਆ ਕੰਮ ਏ। ਤੇ ਉਹ ਸਾਰਾ ਕੁਝ ਕਰੀ ਜਾਂਦਾ ਸੈਟਮੈਂਟ ਸਾਰੀ। ਸਲਾਈ ਵਗੈਰਾ ਕਰੀ ਜਾਂਦਾ ਤੇ ਆਪਾਂ ਦਾ ਹਨਾ। ਸਾਰਾ ਇਹ ਕਰੀ ਜਾਂਦਾ ਲੋਟ ਕੰਮ ਤੋਂ। ਸੌਖਾ ਹੋ ਗਿਆ ਅੱਗੇ ਨਾਲੋਂ। ਟਾਈਮ ਦੀ ਬਚਤ ਆ ਜਿਵੇਂ ਹੁਣ ਗਰਮੀ ਗਰਮੀ ਜ਼ਿਆਦਾ ਪੈ ਜਾਂਦੀ ਆ ਦਿਨਾਂ ਚ ਮਾਰਚ ਮਹੀਨੇ ਜਾ ਕੇ ਆਦਰ ਚ ਆ ਗਿਆ ਨਾ ਉਹ ਮੈਂ ਆਲੂ ਫਰੋਂ ਫਟਣ ਦਾ ਡਰ ਰਹਿੰਦਾ ਤੇ ਉਹਦੇ ਕਰਕੇ ਬੰਦਾ ਫਿਰ ਥੋੜੀ ਜੀ ਗ੍ਰੇਡਰ ਨਾਲ ਥੋੜੀ ਜੀ ਛੇਤੀ ਹੋ ਜਾਂਦੀ ਆ ਗ੍ਰੇਡਰ ਨਾਲ ਸੌਖਾ ਹੋ ਜਾਂਦਾ ਕੰਮ ਵੀ ਕਿਵੇਂ ਆ ਇਹ ਵਧੀਆ ਕੰਮ ਜਿਹੜੇ ਯਾਨੀ ਕਿ ਮੰਨ ਲਓ 50 ਕਿੱਲੇ 60 ਕਿੱਲੇ 70 ਕਿੱਲੇ ਜਿਹੜੇ ਲਾਉਂਦੇ ਆ ਉਹਨਾਂ ਵਾਸਤੇ ਗ੍ਰੇਡਰ ਵਧੀਆ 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 ਚੀਜ਼ ਆ ਮਾੜੀ ਨਹੀਂ ਹੈਗੀ ਸਮੇਂ ਦੀ ਬਚਤ ਹੁੰਦੀ ਆ ਥੋੜਾ ਛੇਤੀ ਹੋ ਜਾਂਦਾ ਯਾਨੀ ਕਿ ਆ ਵੀ ਲੇਬਰ ਦਾ ਫਰਕ ਪੈ ਜਾਂਦਾ ਨਾ ਇਹ ਚੀਜ਼ ਦਾ ਫਰਕ ਬਹੁਤ ਪੈਂ ਆਰੀ ਮੋਲਾ ਗਰੇਟਰ ਦੀ ਚੱਲਦਾ ਵੀ ਪੂਰਾ ਵਧੀਆ ਵਾ ਨਹੀਂ ਮਾ ਆ ਜ ਆ ਪੂਰੀ ਹੁੰਦੇ ਵਲੂਵਰਾ ਦਿਓ ਠੀਕ ਆ ਲੇ ਕਿ ਵੀ ਜਦੋਂ ਮੋਲਾ ਵੀ ਜਿਵੇਂ ਆਪਾਂ ਮੰਨ ਲਓ ਵੀ ਕਈ ਪਰ 35 40 50 ਕਿਲ ਲੱਗੇ ਹੁੰਦੇ ਆ ਨਾ ਲੇਬਰ ਦੀ ਪ੍ਰੋਬਲਮ ਆ ਜਾਂਦੀ ਆ ਛਾਂਟ ਛੋਣ ਦੀ ਕਾਰਨ ਵੀ ਟਾਈਮ ਵੱਧ ਲਾ ਕੇ ਤੇ ਜਾਨੀ ਕਿ ਉਦੋਂ ਆਪਾਂ ਸਟੋਰ ਕਰਦੀ ਕਾਲੀ ਹੁੰਦੀ ਆ ਨਾ ਜਾਂ ਆਪਾਂ ਜਦੋਂ ਵੇਚੇ ਹੁੰਦੇ ਆ ਗਾਂਹਲੇ ਬੰਦੇ ਨੂੰ ਤੇਜ਼ੀ ਹੁੰਦੀ ਆ ਮੈਂ ਵੀ ਗਰਮੀ ਤੋਂ ਪਹਿਲਾਂ ਬਣਾਉਦੀ ਮੈਂ ਸਟੋਰ ਕਰਦਾ ਹਾਂ ਨਾ ਵੀ ਆਲੂ ਖਰਾਬ ਨਾ ਹੁਣ ਫਟਣ ਨਾ ਨਰਮੀ ਦਾ ਕਾਰਨ ਕਰਕੇ ਤੇ ਉਹਦੇ ਉਹ ਸਾਰਾ ਗ੍ਰੇਟਰ ਦਾ ਠੀਕਾ ਕੰਮ ਕੰਮ ਛੇਦੀ ਜੇ ਬੜੀ ਜਾਂਦਾ ਵਾ ਉਹ ਕੱਲਾ ਕੱਲਾ ਪੱਟ ਦੇ ਉੱਤੇ ਆਲੂ ਆਈ ਜਾਣਾ ਬਰੀਕ ਆਈ ਜਾਣਾ ਮੋਟਾ ਆਈ ਜਾਣਾ ਰਸਣ ਆਈ ਜਾਣਾ ਵੀ ਆਈ ਜਾਣਾ ਗੋਲੀ ਗੋਲੀ ਲੱਗ ਨਿਕਲੀ ਜਾਣੀ ਆ ਜਿਹਦਾ ਫਰਕ ਬਹੁਤ ਪੈਂਦਾ ਆ ਦੂਜੀ ਦੀ ਟੋਲੀ ਲੱਗ ਗਈ ਆ ਔਰਾਂ ਦੀ ਭਾਰ ਖਾਲੀ ਕਰ ਦਿੱਤੀ ਆ ਲਿਆਂਦੀ ਸੀ ਪਹਿਲਾਂ ਤੇ ਮੜਦਰਾ ਖਾਲੀ ਹੋ ਚੁੱਕੀ ਆ ਕਿਹੜਾ ਹੁਣ ਤੇ ਛੱਡੇ ਆਣੀਆਂ ਦੂਜੀ ਉਧਰ ਭਰੀ ਹੋਈ ਰੇ ਆਣੀਆਂ ਖੇਤੋਂ ਹੋਰ ਇੱਥੋਂ ਪਾ ਕੇਲੀ ਪੈਂਡ ਦੇ ਵਿੱਚ ਆਲੂ ਲੈ ਕੇ ਜਾਂਦੇ ਆ ਟਰਾਲੀ ਭਰ ਕੇ ਇੱਥੋਂ ਟਰਾਲੀ ਭਰੀ ਪਈ ਆ ਇੱਥੋਂ ਲੈ ਜਾਣੀ ਆ ਤੇ ਉਹ ਟਰਾਲੀ ਆਪਾਂ ਲੈ ਜਾਂਦੀ ਆ ਖਾਲੀ ਕਰਕੇ ਯਾਨੀ ਇੱਥੋਂ ਪੈਂਡ ਤਕਰੀਬਨ 5 ਕਿਲੋਮੀਟਰ ਪੈਂਦਾ ਜਿੱਥੇ ਗ੍ਰੇਡਰ ਚੱਲ ਰਿਹਾ ਹਾ ਘਰੇ 5 ਕਿਲੋਮੀਟਰ ਪੈਂਡ ਚੱਲ ਪੈਂਡ ਪੈਂਦਾ ਵਾ ਤਾਂ तकरीबन 20 ਤੋਂ 25 25 ਮਿੰਟ ਜਾਨੀ ਕਿ 20 ਤੋਂ 25 ਮਿੰਟ ਲੱਗ ਜਾਂਦੇ ਕਿਉਂਕਿ ਹੌਲੀ ਹੌਲੀ ਲੈ ਕੇ ਜਾਣੇ ਪੈਣ ਧਾਗ ਦਾ ਕਰਕੇ ਵੀ ਆਲੂ ਪਿੱਛੇ ਡੈਗ ਡੂਗ ਨਾ ਪੈਣ ਜਾਨੀ ਕਿ ਤਾਂ ਹੀ ਫਿਰ ਉਸਾਨਾ 20 ਤੋਂ 25 ਮਿੰਟ ਲੱਗ ਜਾਂਦੇ 5 ਕਿਲੋਮੀਟਰ ਦੇ ਵਿੱਚ ਹੌਲੀ ਹੌਲੀ ਜਾਣਾ ਪੈਂਦਾ ਵਾ ਤੇ ਤੇ ਜਾਂਦੇ ਨੂੰ ਟਰਾਲੀ ਉਹ ਗਰੇਡਰ ਦੇ ਉੱਤੇ ਨੇੜ ਨੇੜ ਮਾਰਦੇ ਆ ਚਲ 10 ਕਿ ਮਿੰਟ ਨਾਲ ਉਹ ਆਉਣ ਨੂੰ ਲੱਗ ਕੇ 20 ਤੋਂ 25 ਮਿੰਟ ਜਾਂ ਨੂੰ 35 40 ਮਿੰਟ ਦਾ ਸਾਰਾ ਸਫਰ ਆ ਮੰਨ ਕੇ ਜੇ ਜਾਣ ਆਉਣ ਤੇ ਤੇ ਜਾਂ ਨੂੰ ਟਰਾਲੀ ਨੇੜੇ ਮਾਰਦੇ ਜਾਨੀ ਕਿ ਘੰਟੇ ਦੇ ਵਿੱਚ ਹਾਂ ਕਿ ਚਲੋ ਵੀ ਟਰਾਲੀ ਇੱਕ ਕੱਢ ਦਿੰਦੇ ਆ ਉਹ ਗਰੇਡਰ ਤਾਂ ਨਾਲ ਕਿਉਂਕਿ ਉਹ ਸਾਡਾ ਵੀ ਬਹੁਤ ਫਾਇਦਾ ਵਾ ਹਨ ਕਿ ਉਹ ਗਰੇਡਰ ਦਾ ਤੇ ਜਿਹੜੇ ਜਾਣੇ ਕਿ ਵੱਡੇ ਫਾਰਮ ਵਾਲੇ ਆ ਉਹਨਾਂ ਨੂੰ ਚਾਹੀਦਾ ਵਧੀਆ ਚੀਜ਼ ਦਾ